ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ, ਸੱਚੀ ਮੁੱਚੀ ਨਹੀਂ ਮੰਨਣਾ ਚਾਹੀਦਾ। ਪਰ ਸਾਰੀ ਗੁਰਬਾਣੀ ਕਹਿ ਰਹੀ ਹੈ ਵੀ ਸਤ ਸੰਗਤ ਕਰੋ। ਇੱਕ ਇਹ ਵੀ ਆਪਾਂ ਕਹਿੰਦੇ ਜੀ ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦੇ, ਸੱਚੀ ਮੁੱਚੀ ਨਹੀਂ ਮੰਨਣਾ ਚਾਹੀਦਾ। ਪਰ ਜੋ ਗੁਰੂ ਗ੍ਰੰਥ ਸਾਹਿਬ ਕਹਿੰਦਾ ਉਹਨੂੰ ਤੇ ਮੰਨਣਾ ਚਾਹੀਦਾ ਨਾ। ਮੈਂ ਇਹ ਤੋਂ ਬਿਨਾਂ ਕਿਸੇ ਨੂੰ ਨਹੀਂ ਮੰਨਦਾ, ਪਰ ਜੋ ਕਹਿੰਦੇ ਨੇ ਗੁਰਮੁਖ ਦੀ ਸੰਗਤ ਕਰ, ਤੇ ਆਪਾਂ ਮੰਨ ਲਈਏ। ਕਿਉਂਕਿ ਅੱਜ ਸਾਡੀ ਈਗੋ, ਹਉਮੈ ਦਾ ਕੰਡਾ, ਦੋ ਮੁਸ਼ਕਲਾਂ ਨੇ। ਇੱਕ ਸਾਡੀ ਹਉਮੈ ਵੇ, ਉਹ ਜਿਉਂਦੇ ਸਰੀਰ ਨੂੰ ਸਿਰਫ ਦੇਹਧਾਰੀ ਕਹਿ ਕੇ ਭੰਡਦੀ ਪਈ ਹੈ। ਦੂਜੇ ਪਾਸੇ ਪ੍ਰੋਬਲਮ ਉਹ ਵੇ ਕਿ ਆਪੋ ਆਪਣੇ ਧੜੇ ਨੇ, ਆਪੋ ਆਪਣੇ ਸੰਤ ਨੇ ਤੇ ਆਪੋ ਆਪਣੀ ਵਿਆਖਿਆ ਸ਼ਬਦਾਂ ਦੀ ਕੀਤੀ ਜਾ ਰਹੀ ਹੈ। ਮੈਂ ਤਾਂ ਇੱਕੋ ਗੱਲ ਕਹਾਂਗਾ ਕਿ ਅਰਦਾਸ ਨੇ ਜਿਹੜਾ ਸ਼ਬਦ ਕਿਹਾ ਹੈ ਨਾ, ਸਤਿਗੁਰੂ ਸੰਪਰਦਾ ਕੋਈ ਹੋਵੇ, ਜਥੇਬੰਦੀ ਕੋਈ ਹੋਵੇ, ਇੱਕ ਕਿਰਪਾ ਕਰ, ਜਿਸ ਦੇ ਕੋਲ ਬੈਠਿਆਂ ਤੇਰੀ ਯਾਦ ਆ ਜਾਏ, ਬਸ ਉਹ ਹੀ ਸੰਗਤ ਮੈਨੂੰ ਬਖਸ਼। ਆਪ ਰੋਜ਼ ਅਰਦਾਸ ਵਿੱਚ ਕਹਿੰਦੇ ਹੋ, ਸੇਈ ਪਿਆਰੇ ਮੇਲ, ਉੱਥੇ ਕਿਸੇ ਨਾਂ ਤੇ ਨਹੀਂ ਲਿਆ ਨਾ ਜੀ। ਇੱਥੋਂ ਤੱਕ ਕਈ ਸੱਜਣ, ਸੇਈ ਗੁਰਮੁਖ ਪਿਆਰੇ ਮੇਲ, ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਤੇਰਾ ਨਾਮ ਹੋ ਸਕਦਾ ਹੈ ਤੁਸੀਂ ਜਿੱਥੇ ਕੰਮ ਕਰ ਲਿਓ, ਕੋਈ ਗੋਰਾ ਹੀ ਇੰਨਾ ਸਪਿਰਚੁਅਲ ਮਿਲ ਜਾਏ, ਉਹਦੇ ਕੋਲ ਬੈਠਿਆਂ ਰੱਬ ਦੀ ਯਾਦ ਆਉਣ ਲੱਗ ਪਏ। ਫਿਰ ਮੇਰੀ ਬੇਨਤੀ, ਬਹੁਤ ਵਿਸ਼ਾਲ ਸ਼ਬਦ ਹੈ। ਹੁਣ ਗੁਰੂ ਗ੍ਰੰਥ ਸਾਹਿਬ ਵਿੱਚ ਜਿਹੜੀ ਪਰਿਭਾਸ਼ਾ ਦਿੱਤੀਆਂ ਨੇ, ਉਂਝ ਅਸੀਂ ਸਭ ਤੋਂ ਪਹਿਲਾਂ ਸਤਿਗੁਰੂ, ਮੈਂ ਬੜੇ ਪ੍ਰਮਾਣ ਸਰਲ ਜਿਹੜੇ ਅਸੀਂ ਰੋਜ਼ ਪਾਠ ਕਰਨੇ, ਸਤਿਗੁਰੂ ਦੇ ਕੋਸ਼ਗਤ ਅਰਥ ਨੇ ਸੱਚਾ ਗੁਰੂ, ਲਫ਼ਜ਼ੀ ਅਰਥ ਇਹ ਨਾ, ਸਤ ਦਾ ਅਰਥ ਹੈ ਸੱਚ, ਸੱਚਾ ਗੁਰੂ। ਪਰ ਜਦੋਂ ਇਹਦੀ ਪਰਿਭਾਸ਼ਾ ਲੱਭਾਂਗੇ, ਹੁਣ ਸੱਚਾ ਗੁਰੂ, ਇਹਦੀ ਪਰਿਭਾਸ਼ਾ, ਇਹਦੀ ਡੈਫੀਨੇਸ਼ਨ ਕੀ ਹੈ? ਉੱਥੇ ਸਤਿਗੁਰਾਂ ਨੇ ਸਤਿਗੁਰੂ ਲਫ਼ਜ਼ ਦੀ ਵਿਆਖਿਆ ਕੀਤੀ। ਕੁਝ ਮੈਂ ਸੁਖਮਨੀ ਸਾਹਿਬ ਜੋ 18ਵਾਂ ਸ਼ਲੋਕ, 18ਵੀਂ ਅਸ਼ਟਪਦੀ ਦੇ ਸ਼ਲੋਕ ਆ, ਪਰਿਭਾਸ਼ਾ ਇਹ ਵੇ, ਸਤਿਪੁਰਖ ਜਿਨ ਜਾਣਿਆ। ਬੜਾ ਵੇਖੋ ਕਿੱਡੀ ਸੋਹਣੀ ਪਰਿਭਾਸ਼ਾ ਦੇ ਦਿੱਤੀ। ਮੈਂ ਅੱਜ ਤਾਂ ਅਰਜ਼ ਕੀਤੀ ਵੀ ਸਾਧ ਸਵੱਜਣੈ ਦੀ ਡੈਫੀਨੇਸ਼ਨ ਅੱਜ ਆਉਣੀ ਹੈ। ਬਸ ਅੱਖਾਂ ਮੀਟ ਕੇ ਜਿਹਦੇ ਵਿੱਚ ਰੱਬ ਨੇ ਇਹ 12 ਗੁਣ ਭਰ ਦਿੱਤੇ ਨਾ, ਉਂਝ ਵੈਸੇ 6 ਲਿਖੇ ਨੇ, ਲਿਖੇ 6 ਨੇ, ਵੀ ਜੋ ਅਰਥ ਕਰਾਂਗੇ ਇਹ ਬਹੁਤ ਗੁਣ ਬਣ ਜਾਂਦੇ ਆ। ਮਹਾਰਾਜ ਨੇ ਉੱਥੇ ਕਿਹਾ, ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਉਸੀ ਕਾ ਨਾਮ ਸਤਿਗੁਰੂ ਹੈ, ਜਿਹਨੇ ਸਤਿਪੁਰਖ ਨੂੰ ਜਾਣਿਆ, ਅਕਾਲ ਪੁਰਖ ਨੂੰ। ਸਤਿਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਤਿਸ ਕੈ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਉਹਦੀ ਸੰਗਤ ਕਰਕੇ ਸਿੱਖ ਦਾ ਪਾਰ ਉਤਾਰਾ ਹੋ ਜਾਂਦਾ। ਸਿੱਧੇ ਜਿਹੇ ਸਤਿਗੁਰੂ ਦੇ ਅਰਥ ਨੇ। ਕੱਲ੍ਹ ਇੱਕ ਅਸੀਂ ਬਚਨ ਪੜ੍ਹਿਆ ਸੀ, ਗੁਰ ਦਾਤਾ ਗੁਰ ਹਿਵੈ ਘਰ, ਗੁਰ ਦੀਪਕ ਤਿਉ ਲੇਉ। ਇਹ ਵੀ ਗੁਰੂ ਦੀ ਡੈਫੀਨੇਸ਼ਨ। ਜਾਂ ਇੱਕ ਪਾਠ ਕਰਨੇ, ਜਿਸ ਮਿਲਿਆ ਮਨ ਹੋਏ ਆਨੰਦ, ਸੋ ਸਤਿਗੁਰ ਕਹੀਐ। ਮਨ ਕੀ ਦੁਬਿਧਾ ਬਿਨਸ ਜਾਏ, ਉਹਦੇ ਵਿੱਚ ਜਿਹੜਾ ਸਾਡੀ ਦਵੈਸ਼ ਨੂੰ ਖਤਮ ਕਰਦਾ, ਹਰ ਪਰਮ ਪਦ ਲਹੀਐ। ਇਹਦਾ ਸਿੱਧੇ ਅਰਥ ਹੋ ਗਿਆ ਜੀ, ਸਤਿਗੁਰੂ ਉਹ ਹੈ ਜਿਹਦੇ ਕੋਲ ਬੈਠਿਆਂ ਦੁਬਿਧਾ ਬਿਨਸ ਜਾਏ ਤੇ ਜਿਹੜਾ ਸਤਪੁਰਖ ਨਾਲ ਸਿੱਖ ਨੂੰ ਅਭੇਦ ਕਰਦਾ ਹੈ। ਸਿੱਧੇ ਬਚਨ। ਇਸ ਤੋਂ ਅਗਲੀ ਗੱਲ, ਅੱਗੇ ਸ਼ਬਦ ਆਉਂਦਾ ਸਤਿਗੁਰੂ ਤੋਂ ਬਾਅਦ ਅਸੀਂ ਲਫ਼ਜ਼ ਵਰਤਨੇ ਆ ਸਿੱਖ, ਗੁਰਸਿੱਖ। ਬੜੇ ਸਿੱਧੇ ਸ਼ਬਦ ਨੇ। ਉਂਝ ਜੇ ਸਿੱਖ ਦੇ ਅਰਥ ਮੈਂ ਇੱਕ ਵਾਰ ਕਿਹਾ ਸੀ, ਅਸੀਂ ਵਿਦਿਆਰਥੀ ਕਰਨੇ ਆ, ਸਟੂਡੈਂਟ ਕਰਨੇ ਆ, ਸਿੱਖਿਆਰਥੀ ਕਰਨੇ ਆ, ਪਰ ਗੁਰੂ ਸਾਹਿਬ ਜੀ ਨੇ ਸਿੱਖ ਦੀ ਜਿਹੜੀ ਪਰਿਭਾਸ਼ਾ ਦਿੱਤੀ, ਕੱਲ੍ਹ ਸਤਿਗੁਰਾਂ ਦੇ ਬਚਨ ਸਨ, ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ। ਕੱਲ੍ਹ ਸ਼ਾਮ ਨੂੰ ਹੁਕਮਨਾਮਾ ਸੀ ਇਹ ਮਹਾਰਾਜ ਦਾ ਇੱਥੇ, ਜਿਹੜਾ ਗੁਰੂ ਦੇ ਭਾਣੇ ਚ ਆਵੇ, ਇਹਦਾ ਮਤਲਬ ਸਿਰਫ ਹੁਕਮ ਨੂੰ ਮੰਨੇ। ਉਂਝ ਹੋਰ ਸੌਖਾ ਸਿੱਖ ਦੀ ਪਰਿਭਾਸ਼ਾ ਕੀ ਹੈ? ਸਿੱਖ ਰਹਿਤ ਮਰਿਆਦਾ ਦਾ ਪਹਿਲਾ ਕੁਐਸਚਨ ਇਹ ਵੇ, ਸਿੱਖ ਕੌਣ? ਉੱਥੇ ਚਲੋ ਦਿੱਤਾ ਜਿਹੜਾ ਜੋ ਇਹ ਸ਼ਬਦ ਵਰਤਿਆ, ਇਸਤਰੀ ਜਾਂ ਪੁਰਸ਼। ਯਾਦ ਰੱਖਿਓ, ਜਦੋਂ ਗੁਰਬਾਣੀ ਸਰਬ ਸਾਂਝੀਵਾਲਤਾ ਦੀ ਗੱਲ ਕਰਦੀ ਹੈ, ਉਹ ਜੈਂਡਰ ਵੱਖ ਕਰ ਕਰਕੇ ਨਹੀਂ ਕਿ ਔਰਤ ਲਈ ਵੱਖਰਾ ਉਪਦੇਸ਼, ਮਰਦ ਵਾਸਤੇ ਵੱਖਰਾ ਉਪਦੇਸ਼। ਹੁਣ ਜਦੋਂ ਆਪਾਂ ਸਾਰੇ ਪੜ੍ਹਨੇ ਆ, ਪਾਠ ਕਰਨੇ ਆ, ਤੇ ਅਸੀਂ ਇਹ ਸ਼ਬਦ ਕਹਿੰਦੇ ਆ, ਭਈ ਪ੍ਰਾਪਤ ਮਾਨੁਖ ਦੇਹੁਰੀਆ, ਇਹਦਾ ਅਰਥ ਬੀਬੀਆਂ ਵਾਸਤੇ, ਬੰਦਿਆਂ ਵਾਸਤੇ ਵੀ। ਜਦੋਂ ਅਸੀਂ ਪਾਠ ਕਰਨੇ ਆ, ਭਾਈ ਰੇ RAM ਕਹੋ ਚਿਤ ਲਾਏ, ਇਹ ਤਾਂ ਪੁਲਿੰਗ ਵਿੱਚ ਹੈ, ਪਰ ਇਹ ਸ਼ਬਦ ਤਾਂ ਬੀਬੀਆਂ ਵਾਸਤੇ ਵੀ ਹੈ। ਇਸ ਕਰਕੇ ਸਤਿਗੁਰਾਂ ਨੇ ਜਦੋਂ ਗੁਰਸਿੱਖ ਦੀ ਉੱਥੇ ਜਿਹੜਾ ਦਿੱਤਾ ਹੈ, ਉਹ ਲਿਖਿਆ ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ ਨੂੰ ਮੰਨਦਾ ਹੋਵੇ। ਮੈਂ ਪੂਰੇ ਸ਼ਬਦ ਨਹੀਂ ਦੇ ਰਿਹਾ, ਸਿੱਧਾ ਨਿਚੋੜ। 10 ਗੁਰੂ ਸਾਹਿਬਾਨਾਂ ਦੀ ਬਾਣੀ ਤੇ ਉਹਨੂੰ ਯਕੀਨ ਹੋਵੇ, ਬਾਣੀ ਮੰਨੇ, ਗੁਰੂ ਗ੍ਰੰਥ ਸਾਹਿਬ ਨੂੰ ਇਸ਼ਟ ਮੰਨੇ, ਅੰਮ੍ਰਿਤ ਤੇ ਨਿਸ਼ਚਾ ਰੱਖਦਾ ਹੋਵੇ, ਇਹ ਲਫ਼ਜ਼ ਉੱਥੇ ਵਰਤੇ ਨੇ। ਪਰ ਮੈਂ ਬੇਨਤੀ ਕਰਾਂ, ਗੁਰੂ ਗ੍ਰੰਥ ਸਾਹਿਬ ਵਿੱਚ ਗੁਰਸਿੱਖ ਦਾ ਪਰਿਭਾਸ਼ਾ ਕੀ ਹੈ? ਸਤਿਗੁਰਾਂ ਨੇ ਬੜਾ ਪਿਆਰਾ ਸ਼ਲੋਕ ਅਸੀਂ ਕਈ ਵਾਰੀ ਪੜ੍ਹਿਆ, ਗੁਰ ਸਤਿਗੁਰ ਕਾ ਜੋ, ਬਸ ਆਹ ਸਿੱਖ ਦੀ ਪਰਿਭਾਸ਼ਾ ਹੈ। ਗੁਰ ਸਤਿਗੁਰ ਕਾ ਜੋ ਸਿੱਖ ਅਖਾਏ, ਸੋ ਭਲਕੇ ਉਠ ਹਰ ਨਾਮ ਧਿਆਵੈ, ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੈ ਅੰਮ੍ਰਿਤਸਰ ਨਾਵੈ, ਉਪਦੇਸ਼ ਗੁਰੂ ਹਰ ਹਰ ਜਪ ਜਾਪੈ, ਸਭ ਕਿਲਬਿਖ ਪਾਪ ਦੋਖ ਲਹਿ ਜਾਵੈ, ਫਿਰ ਚੜ੍ਹੈ ਦਿਵਸ ਗੁਰਬਾਣੀ ਗਾਵੈ, ਬਹਿੰਦਿਆਂ ਉੱਠਦਿਆਂ ਹਰ ਨਾਮ ਧਿਆਵੈ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰਸਿੱਖ ਗੁਰੂ ਮਨ ਭਾਵੈ। ਸੋ ਗੁਰਸਿੱਖ, ਫਿਰ ਬੇਨਤੀ, ਉਹ ਗੁਰਸਿੱਖ ਹੈ, ਸੋ ਗੁਰਸਿੱਖ ਗੁਰੂ ਮਨ ਭਾਵੈ। ਮਹਾਰਾਜ ਕਹਿੰਦੇ ਜਿਸ ਨੂੰ ਦਿਆਲ ਹੋਵੇ ਮੇਰਾ ਸੁਆਮੀ, ਤਿਸ ਗੁਰਸਿੱਖ ਗੁਰੂ ਉਪਦੇਸ਼ ਸੁਣਾਵੈ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ। ਆਹ ਹੈ ਪਰਿਭਾਸ਼ਾ ਜੀ, ਜਨ ਨਾਨਕ ਧੂੜ ਮੰਗੈ ਤਿਸ ਗੁਰਸਿੱਖ ਕੀ, ਜੋ ਆਪ ਜਪੈ ਅਵਰੈ ਨਾਮ ਜੋ। ਇੱਕ ਇੱਕ ਆਪਾਂ ਤੁਕ ਲਈ ਜਾਂਗੇ ਜੀ।